ਸਰ, ਅੱਜ ਪੰਜਾਬੀ ਮਾਂ ਬੋਲੀ ਦਿਵਸ ਹੈ ਤੇ ਤੁਸੀਂ ਅੱਜ ਮੁੱਖ ਮਹਿਮਾਨ ਬਣ ਕੇ ਆਏ ਹੋ, ਤੇ ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਦਿਨ ਬਾਰੇ?
ਨਹੀਂ, ਅੱਜ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਇੱਥੇ ਆ ਕੇ। ਕਿਉਂ ਖੁਸ਼ੀ ਹੋ ਰਹੀ ਹੈ? ਕਿਉਂਕਿ ਅੱਜ ਇਹ ਉਪਰਾਲਾ ਜਿਹੜਾ ਕੀਤਾ ਜਾ ਰਿਹਾ ਨਾ, ਇੱਕ ਮਾਨਸਿਕ ਵਿਕਾਸ ਕਿੱਦਾਂ ਹੋ ਸਕਦਾ ਹੈ, ਬੰਦਾ ਜਿਹੜਾ ਗੱਲਬਾਤ ਦੇ ਵਿੱਚ ਦਲੀਲ ਭਰਪੂਰ ਗੱਲਬਾਤ ਕਰਨ ਦੇ, ਲੌਜੀਕਲ ਗੱਲਬਾਤ ਕਰਨ ਦੇ ਲਈ, ਜਿਹਦੀ ਗੱਲ ਦੇ ਵਿੱਚ ਰੀਜ਼ਨਿੰਗ ਹੋਵੇ, ਲੌਜਿਕ ਹੋਵੇ, ਇਹ ਸਟਰੋਂਗ ਬੱਚਿਆਂ ਨੂੰ ਬਣਾਉਣ ਦੇ ਲਈ, ਨੌਜਵਾਨਾਂ ਨੂੰ ਸਟਰੋਂਗ ਬਣਾਉਣ ਦੇ ਲਈ, ਵੱਧ ਤੋਂ ਵੱਧ ਨੌਲੇਜ ਲੈ ਸਕਣ ਉਹ, ਉਹਦੇ ਲਈ ਜਿਹੜੀ ਹੈ ਆਪਣੀ ਜਿਹੜੀ ਫਸਟ ਭਾਸ਼ਾ ਹੁੰਦੀ ਹੈ ਨਾ, ਮਾਤ ਭਾਸ਼ਾ, ਮਾਂ ਬੋਲੀ, ਉਹਦਾ ਇੱਕ ਬਹੁਤ ਵੱਡਾ ਐਜ਼ ਏ ਪਿੱਲਰ ਬਹੁਤ ਰੋਲ ਹੁੰਦਾ ਹੈ।
ਜੀ।
ਤੇ ਉਸ ਦੇ ਪ੍ਰਚਾਰ ਦੇ ਲਈ, ਉਸ ਦੇ ਪ੍ਰਸਾਰ ਦੇ ਲਈ ਅੱਜ ਜੋ ਚਮਕੌਰ ਸਾਹਿਬ ਦਾ ਜਿਹੜਾ ਇੱਕ ਪ੍ਰੈਸ ਕਲੱਬ ਹੈਗਾ, ਉਹਦੇ ਵੱਲੋਂ ਇਹ ਉਪਰਾਲਾ ਕੀਤਾ ਗਿਆ ਹੈ। ਗੁਰਮੁਖੀ ਚੇਤਨਾ ਸਾਈਕਲ ਮਾਰਚ ਕੱਢਿਆ ਜਾ ਰਿਹਾ। ਇਹ ਜਿੱਥੇ ਇੱਕ ਸਾਡੀ ਇੰਟੈਲੈਕਚੁਅਲ ਗਰੋਥ ਦੇ ਵਿੱਚ ਬਹੁਤ ਸਹਾਇਕ ਹੋਏਗਾ, ਤੇ ਦੂਜਾ ਬੱਚਿਆਂ ਨੂੰ ਹੋਰ ਜਿਵੇਂ ਨਸ਼ਿਆਂ ਤੋਂ ਬਚਾਉਣ ਦੇ ਲਈ, ਇੱਧਰ ਉੱਧਰ ਜਿਹੜਾ ਹੋਰ ਪਾਸੇ ਬੰਦਾ ਜਾਂਦਾ ਹੈ, ਕਿਉਂਕਿ ਨਸ਼ਾ ਹੀ ਹੁੰਦਾ ਹੈ ਕਿਤੇ ਕਿ ਆਪਣੀ ਗਰੋਥ ਦੇ ਲਈ, ਆਪਣੇ ਵਿਕਾਸ ਦੇ ਲਈ ਬੰਦਾ ਧਿਆਨ ਦਾ ਇੱਕੋ ਹੁੰਦਾ, ਉੱਧਰ ਫੋਕਸ ਕਰਨਾ। ਇਹ ਅਸੀਂ ਪ੍ਰੇਰਨਾ ਦੇਣ ਲਈ ਜਿਹੜਾ ਇਹ ਅੱਜ ਪ੍ਰੋਗਰਾਮ ਰੱਖਿਆ, ਤੇ ਮੈਂ ਇਸ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ। ਅਲੱਗ-ਅਲੱਗ ਸਕੂਲਾਂ ਤੋਂ ਨੌਜਵਾਨ ਇੱਥੇ ਬੱਚੇ ਜਿਹੜੇ ਇਕੱਠੇ ਹੋਏ ਆ, ਟੀਚਰ ਸਾਹਿਬਾਨ, ਇਲਾਕੇ ਦੇ ਬਹੁਤ ਸਾਰੇ ਸੱਜਣ, ਤੇ ਸਾਰਿਆਂ ਦਾ ਬਹੁਤ ਵੱਡਾ ਇਹਦੇ ਵਿੱਚ ਯੋਗਦਾਨ ਹੈ। ਤੇ ਐਸੇ ਉਪਰਾਲੇ ਜਿਹੜੇ ਹੈ ਇਨਸਾਨ ਨੂੰ ਬਹੁਤ ਸਟਰੋਂਗ ਬਣਾ ਸਕਦੇ ਆ। ਸਟਰੋਂਗ ਕੀ ਚੀਜ਼ ਹੁੰਦੀ ਹੈ? ਨੌਲੇਜ ਹੁੰਦੀ ਹੈ। ਨੌਲੇਜ ਜਿਹੜੀ ਹੁੰਦੀ ਹੈ ਉਹ ਹਮੇਸ਼ਾ ਹੀ ਮਾਤ ਭਾਸ਼ਾ ਦੇ ਵਿੱਚੋਂ ਹੀ ਮਿਲਦੀ ਹੁੰਦੀ ਹੈ, ਕਿਉਂਕਿ ਗੱਲ ਹੀ ਕਰਨੀ ਹੁੰਦੀ ਹੈ ਨਾ ਕਿਸੇ ਵੀ ਗੱਲ ਨੂੰ ਤੁਸੀਂ, ਜਦੋਂ ਆਪਾਂ ਗੱਲ ਕਰਦੇ ਹੈਗੇ ਆ ਤੇ ਉਸ ਦੀ ਕੋਈ ਵੀ ਤੁਸੀਂ ਐਗਜ਼ਾਮਪਲ ਲਓ, ਜਿੱਥੇ ਬੱਚਾ ਪੈਦਾ ਹੁੰਦਾ ਹੈ, ਜੇਕਰ ਉਹਦੀ ਮਾਤ ਭਾਸ਼ਾ 'ਚ ਗੱਲ ਕੀਤੀ ਜਾਵੇ, ਬੰਦਾ ਬੜੀ ਕੰਫਰਟੇਬਲੀ ਹਰ ਇੱਕ ਚੀਜ਼ ਨੂੰ ਲਾਈਕ ਉਸ ਨੂੰ ਪਕੜਦਾ ਹੈ। ਉਹਦੀ ਜਿਹੜੀ ਅੰਡਰਸਟੈਂਡ ਕਰਨ ਦੀ ਅਬਿਲਿਟੀ ਜਿਹੜੀ ਹੈ ਉਹ ਬਹੁਤ ਜ਼ਿਆਦਾ ਵੱਧਦੀ ਹੈ। ਤੇ ਮੈਨੂੰ ਲੱਗਦਾ ਇਹ ਬਹੁਤ ਵੱਡਾ ਕੰਟਰੀਬਿਊਸ਼ਨ ਹੈ ਸਮਾਜ ਨੂੰ ਸਟਰੋਂਗ ਬਣਾਉਣ ਦੇ ਲਈ, ਨੌਜਵਾਨਾਂ ਨੂੰ ਸਟਰੋਂਗ ਬਣਾਉਣ ਦੇ ਲਈ। ਤੇ ਇਹਦਾ ਬਹੁਤ ਵੱਡਾ ਇੱਕ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਬੱਚਿਆਂ ਨੂੰ ਜਦੋਂ ਇਹ ਸੰਗਤ ਮਿਲਦੀ ਹੈ, ਐਸੀ ਚੀਜ਼ ਮਿਲਦੀ ਹੈ, ਇਹਦੀ ਹੋਰ ਨੂੰ ਵੀ ਬੜੀ ਪ੍ਰੇਰਨਾ ਮਿਲਦੀ ਹੈ। ਜਗ੍ਹਾ ਜਗ੍ਹਾ 'ਤੇ ਐਸੀਆਂ ਚੀਜ਼ਾਂ ਹੋਣੀਆਂ ਚਾਹੀਦੀਆਂ ਤਾਂ ਕਿ ਸਾਨੂੰ ਇਸ ਚੀਜ਼ ਦਾ ਅਹਿਸਾਸ ਹੋ ਸਕੇ ਕਿ ਅਸੀਂ ਜੇਕਰ ਡੀਪ ਆਪਣੇ ਐਕਸਪੀਰੀਅੰਸ ਸ਼ੇਅਰ ਕਰਨੇ ਆ, ਗਹਿਰੀਆਂ ਗੱਲਾਂ ਕਰਨੀਆਂ ਹੁੰਦੀਆਂ ਹੈ ਜਾਂ ਗਹਿਰੇ ਸਿਧਾਂਤਾਂ ਨੂੰ ਆਪਣੇ ਪੁਰਖਾਂ ਵੱਲੋਂ, ਗੁਰੂਆਂ ਪੀਰਾਂ ਵੱਲੋਂ ਦਿੱਤੇ ਹੋਏ ਉਹਨਾਂ ਸਿਧਾਂਤਾਂ ਨੂੰ, ਪਰੰਪਰਾਵਾਂ ਦੇ ਵਿੱਚੋਂ ਸੱਚ ਨੂੰ ਸਮਝਣਾ, ਤਾਂ ਉਹਨਾਂ ਦੇ ਸਿਧਾਂਤਾਂ ਨੂੰ ਸਮਝਣਾ ਤੇ ਉਹ ਗਹਿਰਾਈ ਨੂੰ ਸਮਝਣ ਦੇ ਲਈ ਸਾਨੂੰ ਮਾਤ ਭਾਸ਼ਾ ਜਿਹੜੀ ਹੈ ਨਾ, ਉਹ ਬਹੁਤ ਜ਼ਿਆਦਾ ਜ਼ਰੂਰੀ ਹੈ ਸਿੱਖਣੀ। ਸਰਕਾਰਾਂ ਨੂੰ ਵੀ ਮੈਂ ਬੇਨਤੀ ਕਰਦਾ ਇਹਦੇ ਵੱਲ ਵਿਸ਼ੇਸ਼ ਧਿਆਨ ਦੇਣਾ ਚਾਹੀਦਾ, ਕੋਈ ਐਸੀ ਪਾਲਿਸੀ ਬਣਾਉਣੀ ਚਾਹੀਦੀ ਹੈ ਕਿ ਐਸੇ ਇਹਦੇ ਵਿੱਚ ਕੁਛ ਚੀਜ਼ਾਂ ਫਿਕਸ ਕਰਨੀ ਚਾਹੀਦੀਆਂ ਪਾਲਿਸੀ ਦੇ ਵਿੱਚ। ਜਿਵੇਂ ਬਾਹਰ ਵੀ ਹੁੰਦਾ ਹੈ, ਬਾਹਰਲੀਆਂ ਕੰਟਰੀਆਂ ਜਾਂਦੇ ਆ ਤੇ ਜੇਕਰ ਉਸ ਕਿਸੇ ਵੀ ਏਰੀਏ 'ਚ ਕੰਮ ਕਰਨਾ, ਜੇ ਇਹ ਲੈਂਗੁਏਜ ਆਉਂਦੀ ਹੈ ਉਹਦੇ ਇਸ ਤਰੀਕੇ ਦਾ, ਲਾਈਕ ਉਹਨੂੰ ਜਦੋਂ ਸਿਲੈਕਸ਼ਨ ਕ੍ਰਾਈਟੇਰੀਆ ਹੁੰਦਾ ਨਾ, ਉਸ ਦੇ ਵਿੱਚ ਕੁਝ ਪੁਆਇੰਟ ਰੱਖੇ ਹੁੰਦੇ ਆ। ਮੈਨੂੰ ਲੱਗਦਾ ਵੀ ਇਹ ਚੀਜ਼ਾਂ ਵੱਲ ਜੇ ਧਿਆਨ ਦਈਏ ਤਾਂ ਬੱਚਿਆਂ ਦੇ ਵਿੱਚ ਇੰਟਰਸਟ ਪੈਦਾ ਕਰਨ ਦੇ ਇੱਕ ਡਿਫਰੈਂਟ ਸਾਧਨ ਕਰਨੇ ਚਾਹੀਦੇ ਆ, ਤਾਂ ਜੋ ਆਪਣੀ ਮਾਂ ਬੋਲੀ ਵੱਲ, ਮਾਤ ਭਾਸ਼ਾ ਵੱਲ ਉਹਨਾਂ ਦਾ ਜ਼ਿਆਦਾ ਤੋਂ ਜ਼ਿਆਦਾ, ਉਹਨਾਂ ਦੇ ਨਹੀਂ, ਉਹਨਾਂ ਦੇ ਮਾਪਿਆਂ ਦਾ ਵੀ ਇੰਟਰਸਟ ਬਣ ਸਕੇ। ਇਹ ਬਹੁਤ ਵੱਡਾ ਇੱਕ ਉਹਨਾਂ ਦੀ ਲਾਈਫ ਦੇ ਵਿੱਚ।
ਸਰ, ਸੰਸਥਾ ਵੱਲੋਂ ਅੱਜ ਐਂਬੂਲੈਂਸ ਦੀ ਸੇਵਾ ਵੀ ਕੀਤੀ ਗਈ ਹੈ ਤੇ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਇਹ ਤਾਂ ਚਲੋ ਸੰਸਥਾ ਦੀ ਡਿਊਟੀ ਹੈਗੀ ਹੈ। ਸਾਡੇ ਲਈ ਤਾਂ ਜਿਹੜੀ ਸੇਵਾ ਹੈ, ਜੋ ਸਾਨੂੰ ਸੰਗਤ ਨੇ ਤੇ ਮਾਲਕ ਨੇ ਜਿੰਨੇ ਜੋਗੇ ਬਣਾਇਆ, ਤੇ ਇਹੋ ਜਿਹੇ ਕਾਰਜ ਹੋਣੇ ਚਾਹੀਦੇ ਆ। ਅਸੀਂ ਤਾਂ ਦਿਨ ਰਾਤ ਹਾਜ਼ਰ ਹੈਗੇ ਇਹਨਾਂ ਕਾਰਜਾਂ ਲਈ। ਸਾਡਾ ਕੰਮ ਹੈਗਾ ਸਮਾਜ ਨੂੰ ਸਵਾਰਨ ਦੇ ਲਈ, ਸ਼ਿੰਗਾਰਨ ਦੇ ਲਈ, ਸਟਰੋਂਗ ਬਣਾਉਣ ਦੇ ਲਈ। ਵੀ ਇਹ ਨਹੀਂ ਕਿ ਅੱਗੇ ਆਪਾਂ ਕਿੰਨੇ ਕਿੰਨੇ ਕਹਿ ਲਓ ਗੁਰੂ ਸਾਹਿਬਾਨਾਂ ਤੋਂ ਜੇ ਸਿੱਖੀਏ ਤੇ ਉਹਨਾਂ ਦੇ ਅੱਗੇ ਜਿਹੜੇ ਫਾਲੋਅਰ ਸੀ ਉਹਨਾਂ ਤੋਂ ਸਿੱਖੀਏ, ਉਹ ਕਿੰਨੇ ਕਿੰਨੇ ਇਲਾਕੇ ਨੂੰ ਸੰਭਾਲਦੇ ਸੀ। ਅੱਜ ਕਈ ਵਾਰ ਅਸੀਂ ਆਪਣੇ ਪਰਿਵਾਰਾਂ ਨੂੰ ਸੰਭਾਲਣ ਤੋਂ ਵੀ ਬੇਬਸ ਤੇ ਲਾਚਾਰ ਮਹਿਸੂਸ ਕਰਨ ਲੱਗ ਜਾਂਦੇ ਹਾਂ। ਅਸੀਂ ਬਹੁਤ ਕਮਜ਼ੋਰ ਹੁੰਦੇ ਜਾ ਰਹੇ ਹਾਂ।
ਜੀ।
ਸਮਾਜ ਨੂੰ ਸਟਰੋਂਗ ਬਣਾਉਣ ਦੇ ਲਈ, ਉਹ ਸਟ੍ਰੈਸ ਵਿੱਚ ਘੱਟ ਜਾਵੇ, ਉਹ ਡਿਪਰੈਸ਼ਨ 'ਚ ਨਾ ਚਲਾ ਜਾਵੇ, ਜਿਹੜੇ ਚਲੇ ਗਏ ਉਹਨਾਂ ਨੂੰ ਕੱਢਣਾ ਕਿੱਦਾਂ ਹੈ ਤੇ ਦੂਜਿਆਂ ਨੂੰ ਸਟਰੋਂਗ ਕਿੱਦਾਂ ਬਣਾਉਣਾ ਹੈ, ਵੀ ਗਿਲੇ ਸ਼ਿਕਵਿਆਂ ਤੋਂ ਬਾਹਰ ਨਿਕਲ ਕੇ ਹਰ ਇੱਕ ਚੀਜ਼ ਦੀ ਜ਼ਿੰਮੇਵਾਰੀ ਆਪਣੇ ਮੋਢਿਆਂ ਤੇ ਲੈਣੀ ਚਾਹੀਦੀ ਹੈ। ਜੇਕਰ ਮੈਂ ਬੇਚੈਨ ਹਾਂ, ਮੈਂ ਪਰੇਸ਼ਾਨ ਹਾਂ, ਤਾਂ ਮੈਨੂੰ ਆਪਣੇ ਆਪ ਉੱਤੇ ਕੰਮ ਕਰਨ ਦੀ ਲੋੜ ਹੈ, ਨਾ ਕਿ ਬਲੇਮ ਕੰਪਲੇਂਟ ਕਰਨ ਦੀ ਲੋੜ ਹੈ। ਇਹਨਾਂ ਲਈ ਪ੍ਰਭ ਆਸਰਾ ਦਾ ਜਿਹੜਾ ਮਿਸ਼ਨ ਹੈ ਉਹ ਹਮੇਸ਼ਾ ਹੀ ਹਾਜ਼ਰ ਹੈ ਤੇ ਉਹਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ, ਰੋਲ ਹੈ ਇਨਸਾਨ ਨੂੰ ਇੱਕ knowledge, deep thinking, logical thinking, ਇੱਕ ਦਲੀਲ ਭਰਪੂਰ ਚਰਚਾ ਦੇ ਕੈਪੇਬਲ ਬਣਾਉਣ ਦਾ ਇੱਕ ਬਹੁਤ ਵੱਡਾ ਇਹ ਯੋਗਦਾਨ ਪਾਏਗੀ।
ਸਰ, ਪੰਜਾਬੀ ਮਾਤ ਭਾਸ਼ਾ ਜਿਸ ਤਰ੍ਹਾਂ ਅਲੋਪ ਹੁੰਦੀ ਜਾ ਰਹੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਨਹੀਂ, ਅਲੋਪ ਹੁੰਦੀ ਜਾ ਰਹੀ ਹੈ ਤੇ ਬੜੀ ਦੁਖਦਾਈ ਗੱਲ ਹੈਗੀ ਹੈ। ਮਤਲਬ ਇਹ ਤਾਂ ਇੱਕ ਸਾਡੀ ਜਿਹੜੇ ਬੇਸਿਕ ਪ੍ਰਿੰਸੀਪਲ ਹੈ, ਜਿਸ ਕਰਕੇ ਆਪਾਂ ਗੱਲ ਕਰਦੇ ਹੁੰਦੇ ਆ ਨਾ, ਮੈਂ ਕਿਸੇ ਸਟੇਟ ਨੂੰ ਜਾਂ ਕੰਟਰੀ ਨੂੰ ਕੋਈ ਉੱਚਾ ਨੀਵਾਂ ਦਿਖਾਉਣ ਦੀ ਗੱਲ ਨਹੀਂ ਕਰਦਾ, ਵੀ ਜੇ ਕਿਤੇ ਕੋਈ ਇਨਸਾਨੀਅਤ ਕਹਿ ਲਓ ਹੱਕਾਂ ਦਾ ਘਾਣ ਹੋਇਆ ਕਿਸੇ ਵੇਲੇ, ਤਾਂ ਉਸ ਵੇਲੇ ਅਫਗਾਨਿਸਤਾਨ ਤੱਕ ਜਿਹੜੇ ਉਹ ਗੁਰੂ ਗੋਬਿੰਦ ਸਿੰਘ ਜੀ ਦੇ ਵੱਲੋਂ ਜਿਹੜੀ ਕਾਉਂਸਲਿੰਗ ਕੀਤੀ ਗਈ ਸੀ, ਹੁਣ ਜੇ ਉਹ ਭਾਸ਼ਾ ਆਊਗੀ ਤਾਂ ਹੀ ਅਸੀਂ ਸਮਝੋਗੇ।
ਹੂੰ ਜੀ। ਜੀ।
ਹੁਣ ਕੋ ਭਇਓ ਮੁੰਡਿਆ ਸੰਨਿਆਸੀ, ਕੋਈ ਜੋਗੀ ਭਇਓ, ਕੋ ਬ੍ਰਹਮਚਾਰੀ, ਕੋਈ ਜਤੀ ਅਨੁਮਾਨ, ਉਹ ਹਿੰਦੂ ਤੁਰਕ, ਕੋ ਰਾਬ ਕੀ ਮਾਨਸਾ ਆਪਣੀ ਮਾਨਸ ਕੀ ਜਾਤ ਸਭ ਇੱਕ ਪਹਿਚਾਨ।
ਇੱਕ ਮਿੰਟ।
ਹੁਣ ਮਾਨਸ ਜੇ ਗੱਲਾਂ ਬੱਚਿਆਂ ਨੂੰ ਆਉਂਦੀਆਂ ਹੋਣਗੀਆਂ, ਉਹ ਮੈਸੇਜ ਲੈਣਗੇ।
ਜੀ।
ਮਤਲਬ ਪੜ੍ਹਨਾ ਕੀ, ਇੱਕ ਮੈਸੇਜ ਲੈਣਾ, ਰਿਸੀਵ ਕਰਨਾ, ਸੁਣਨਾ ਕੀ ਹੈ, ਕੰਨਾਂ ਦੁਆਰਾ ਸੁਨੇਹਾ ਲੈਣਾ। ਤੇ ਇਸ ਕਰਕੇ ਇਹ ਜਦੋਂ ਆਪਾਂ ਸੁਨੇਹਾ ਲਵਾਂਗੇ ਤੇ ਮਨ ਬਦਲੇਗਾ। ਮੇਰਾ ਕਹਿਣ ਤੋਂ ਭਾਵ ਜੇਕਰ ਇਹ ਚੀਜ਼ ਅਲੋਪ ਹੁੰਦੀ ਜਿਹੜੀ ਜਾ ਰਹੀ ਹੈ ਨਾ, ਇਸੇ ਕਰਕੇ ਸਾਡੇ ਅੰਦਰਲੀ ਇਨਸਾਨੀਅਤ ਅਲੋਪ ਹੁੰਦੀ ਜਾ ਰਹੀ ਹੈ।
ਜੀ।
ਉਹ ਗੁਰੂਆਂ ਦੇ ਸੁਪਨੇ ਦਾ ਸਮਾਜ ਨਹੀਂ ਦਿਖਦਾ, ਗੁਰੂ ਨਾਨਕ ਦੇ ਸੁਪਨੇ ਦਾ ਸਮਾਜ ਨਹੀਂ ਦਿਖਦਾ, ਜਿੱਥੇ ਉਹ ਮਤਲਬ ਸਰਕਾਰਾਂ ਨੂੰ ਵੀ ਸਮਝਾ ਰਹੇ ਆ ਵੀ ਤੁਹਾਡੀ ਡਿਊਟੀ ਇਹਦੇ ਪ੍ਰਤੀ ਕੀ ਬਣਦੀ ਹੈ। ਬਾਬਰ ਨੂੰ ਵੀ ਸਮਝਾਇਆ ਉਹਨਾਂ ਨੇ ਉਸ ਵੇਲੇ ਤੇ ਕੋਹੜੀਆਂ ਨੂੰ ਵੀ ਗਲ ਨਾਲ ਲਾਇਆ ਤੇ ਸਰਬ ਸਾਂਝੀਵਾਲਤਾ ਦਾ ਉਪਦੇਸ਼ ਦ੍ਰਿੜ ਕਰਵਾਇਆ। ਤੇ ਉਹ ਚੀਜ਼ ਹੁਣ ਅਲੋਪ ਕਿਉਂ ਹੁੰਦੀ ਜਾ ਰਹੀ ਹੈ? ਕਿਉਂਕਿ ਸਾਡੇ ਕੋਲ ਭਾਸ਼ਾ ਹੀ ਨਹੀਂ ਰਹੀ ਉਹ।
ਜੀ।
ਅਸੀਂ ਉਸ ਤਰੀਕੇ ਨਾਲ ਗਹਿਰਾਈ ਨਾਲ ਉਹਨਾਂ ਸਿਧਾਂਤਾਂ ਨੂੰ ਸਮਝ ਨਹੀਂ ਪਾ ਰਹੇ। ਅਸੀਂ ਕਹਿੰਦੇ ਪਾਠ ਕਰਾ ਲਈਏ, ਹੁਣ ਸਾਨੂੰ ਪਤਾ ਹੀ ਨਹੀਂ ਲੱਗਦਾ ਵੀ ਉਹਦਾ ਮੈਸੇਜ ਕੀ ਨਿਕਲਦਾ।
ਤੇ ਇਸ ਕਰਕੇ ਜਿਵੇਂ ਜਿਵੇਂ ਅਸੀਂ ਆਪਣੀ ਭਾਸ਼ਾ ਨਾਲ ਜੁੜਾਂਗੇ ਤਾਂ ਫਿਰ ਉਹ ਗੁਰੂਆਂ ਪੀਰਾਂ ਫਕੀਰਾਂ ਵੱਲੋਂ ਜਿਹੜੇ ਰੈਵੋਲੂਸ਼ਨਰੀ ਚੇਂਜਿਸ ਜੀਵਨ 'ਚ ਨਹੀਂ ਸਮਾਜ ਵਿੱਚ ਆਈਆਂ, ਤੇ ਅੱਜ ਵੀ ਸਮਾਜ ਉਦਾਂ ਦਾ ਹੀ ਸਟਰੋਂਗ ਬਣ ਸਕਦਾ, ਆਪਣੇ ਆਪ ਨੂੰ ਨਹੀਂ ਦੂਜਿਆਂ ਨੂੰ ਵੀ ਸੰਭਾਲਣ ਦੇ ਕੈਪੇਬਲ ਬਣ ਸਕਦਾ। ਤੇ ਇਹ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਹੈ ਜਿਹੜੀ ਕਿ ਇੱਕ ਆਪਣੀ ਜਿਹੜੀ ਮਾਤ ਭਾਸ਼ਾ ਹੈ ਉਹ ਲੋਪ ਹੁੰਦੀ ਹੈ।
ਵੀਰ ਜੀ, ਇੱਕ ਸਟੇਟ ਵੱਲੋਂ ਨਾ ਪਿੱਛੇ ਜੇ ਆਪਣੀ ਭਾਸ਼ਾ ਦੇ ਲਈ ਕੰਮ ਕਰਦੇ ਹੋਏ ਉਹਨਾਂ ਨੇ ਕਿਹਾ ਕਿ ਜਿਹੜੇ ਦੁਕਾਨਦਾਰਾਂ ਦੇ ਬੈਨਰ ਹੈਗੇ, ਹੋਰਡਿੰਗ ਹੈਗੇ, ਉਹ ਸਾਰੇ ਹੀ ਉਹਨਾਂ ਦੀ ਭਾਸ਼ਾ ਦੇ ਵਿੱਚ ਹੋਣਗੇ, ਉਹ ਜਿਹੜੀ ਸਟੇਟ ਦੀ ਭਾਸ਼ਾ ਸੀ। ਤੇ ਇਹ ਕਿ ਪੰਜਾਬ ਸਰਕਾਰ ਨੂੰ ਨਹੀਂ ਚਾਹੀਦਾ ਕਿ ਇੱਦਾਂ ਦੇ ਉਪਰਾਲੇ ਸਕੂਲਾਂ ਵਿੱਚ ਵੀ ਜਿਹੜੀ ਪੜ੍ਹਾਈ ਹੈਗੀ ਆ, ਜਿਹੜੇ ਸਬਜੈਕਟ ਹੈਗੇ ਆ, ਪ੍ਰਾਈਵੇਟ ਸਕੂਲ ਹੈਗੇ ਆ, ਉਹਨਾਂ ਵਿੱਚ ਵੀ ਕੰਪਲਸਰੀ ਕਰੇ ਜਾਣ?
ਨਹੀਂ, ਇਹ ਤਾਂ ਦੇਖੋ ਪੰਜਾਬ ਦੇ ਵਿੱਚ ਕੰਮ ਕਰਨਾ, ਇਲਾਕੇ ਦੇ ਵਿੱਚ ਕੰਮ ਕਰਨਾ, ਇਹਨਾਂ ਆਪਣੀ ਸਮੋਲ ਸਕੇਲ ਇੰਡਸਟਰੀ ਐਸੀ ਹੈ, ਛੋਟੇ ਛੋਟੇ ਜਿਵੇਂ ਆਪਾਂ ਕਹਿੰਦੇ ਨਾ ਵੀ ਸੈਲਫ ਹੈਲਪ, ਇਹ ਚੀਜ਼ਾਂ ਸਾਰੀਆਂ ਪੈਦਾ ਕਰਨੀਆਂ। ਸਾਡਾ ਬਹੁਤ ਵੱਡੀ ਪਾਪੂਲੇਸ਼ਨ ਪਿੰਡਾਂ 'ਚ ਹੈ, ਤੇ ਹੁਣ ਜੇਕਰ ਪੰਜਾਬੀ ਨਹੀਂ ਆਉਂਦੀ ਹੋਊਗੀ ਤੇ ਉਹ ਕਰਨਗੇ ਕੀ? ਠੀਕ ਹੈ ਇੱਥੇ। ਤੇ ਇਸ ਕਰਕੇ ਅੱਜ ਦਾ ਬੱਚਾ ਪੰਜਾਬ, ਮਤਲਬ ਇੱਕ ਪੰਜਾਬੀ ਦੇ ਘਰ ਜੰਮਿਆ, ਜੇ ਉਹਨੂੰ ਪੰਜਾਬੀ ਬੋਲਣ ਦੇ ਵਿੱਚ ਬਹੁਤ ਵੱਡੀ ਸਮੱਸਿਆ ਆ ਰਹੀ ਹੈ, ਪੰਜਾਬੀ ਸਮਝਣ ਦੇ ਵਿੱਚ। ਕਹਿੰਦਾ ਜਿਸ ਵੇਲੇ ਨਾ ਉਹ ਗੱਲ ਕਰ ਰਹੇ ਸੀ ਦੋ ਤਿੰਨ ਬੰਦੇ, ਕਹਿੰਦਾ ਉਹ ਗੱਲ ਬੜੀ ਬੇਕਾਰ ਜੀ ਕਰ ਰਹੇ ਸੀ, ਕਹਿੰਦਾ ਪਰ ਉਹ ਬੰਦਾ ਉਸ ਵੇਲੇ ਤਿੱਤਰ ਹੋ ਗਿਆ ਉੱਥੋਂ। ਕਹਿੰਦਾ ਬੜਾ ਸਿਆਣਾ ਬੰਦਾ ਹੈ, ਹੁਣ ਬੱਚਾ ਬੈਠਿਆ ਸੁਣ ਰਿਹਾ, ਹੁਣ ਉਹਦੇ ਪੱਲੇ ਨਹੀਂ ਕੁਝ ਵੀ ਪੈ ਰਿਹਾ ਵੀ ਜਿਸ ਵੇਲੇ ਉਹ ਗੱਲ ਕਰ ਰਹੇ ਸੀ ਤੇ ਗੱਲ ਵਧੀਆ ਨਹੀਂ ਸੀ ਕਰ ਰਹੇ। ਕਹਿੰਦਾ ਗੱਲਾਂ ਬੜੀਆਂ, ਕਹਿੰਦਾ ਇੱਕ ਦੂਜੇ ਨੂੰ ਨੀਵਾਂ ਦਿਖਾਉਣ ਦੀ ਗੱਲ ਕਰਦੇ ਸੀ, ਤੇ ਕਹਿੰਦਾ ਉਸ ਵੇਲੇ ਜਿਹੜਾ ਸਿਆਣਾ ਬੱਚਾ ਸੀ ਉਸੇ ਵੇਲੇ ਤਿੱਤਰ ਹੋ ਗਿਆ। ਹੁਣ ਇਹ ਗੱਲਾਂ ਜਿਹੜੀਆਂ ਸੀ ਮਤਲਬ ਸਾਡੇ ਬੱਚਿਆਂ ਨੂੰ ਸਮਝ ਵਿੱਚ ਤਾਂ ਹੀ ਆਉਣਗੀਆਂ ਗੁਰੂ ਸਾਹਿਬਾਨਾਂ ਦੀ ਬਾਣੀ ਦੀ, ਜਿਵੇਂ ਆਪਾਂ ਗੱਲ ਪਹਿਲਾਂ ਕਰਦੇ ਸੀ, ਮਾਨਸ ਕੀ ਜਾਤ ਸਭ ਏਕੈ ਪਹਿਚਾਨ ਵੋ ਕਰਤਾ ਕਰੀਮ ਸੋਈ ਰਾਜ ਕਰੀਮ ਹੋਈ ਦੂਸਰਾ ਨਾ ਭੇਦ ਕੋਈ ਭੋਲ ਭਰਮ ਮਾਨਵੋ, ਹੈ ਨਾ, ਏਕ ਏਕ ਸੇਵ ਸਭ ਹੀ ਕੋ ਗੁਰਦੇਵ ਏਕ ਏਕ ਇਸ ਰੂਪ ਸਭ ਏਕ ਜੋਤ ਜਾਨ। ਇਹ ਜਿਹੜੀ ਜਿਹੜੀ ਭਾਸ਼ਾ ਸੀ ਨਾ ਇੱਥੋਂ ਦੀ, ਉਸ ਭਾਸ਼ਾ 'ਚ ਗੁਰੂ ਸਾਹਿਬ ਨੇ ਉਹ ਖਜ਼ਾਨਾ ਸਾਨੂੰ ਦੇ ਦਿੱਤਾ। ਹੁਣ ਚੱਜ ਸਿੱਖ ਲੈ ਕਹਿੰਦਾ ਕੁਛ, ਜੇ ਹੁਣ ਬੱਚੇ ਨੂੰ ਚੱਜ ਦਾ ਹੀ ਨਾ ਪਤਾ ਹੋਵੇ ਕੀ ਹੈ। ਗੁਰਬਾਣੀ ਕਹਿੰਦੀ ਚੱਜ ਸਿੱਖ, ਆਚਾਰ ਸਿੱਖ, ਤੇ ਤੂੰ ਦੁੱਖਾਂ ਤੋਂ ਬੇਚੈਨੀ ਤੋਂ ਕਹਿ ਲਵੇ ਮੁਕਤ ਹੋ ਜਾਊਗਾ। ਹੁਣ ਜੇ ਬੱਚੇ ਨੂੰ ਇਹ ਚੀਜ਼ਾਂ ਆਉਣਗੀਆਂ ਹੀ ਨਹੀਂ ਤੇ ਬੱਚਾ ਫਿਰ ਉਹਦੇ ਚੋਂ ਮੈਸੇਜ, ਨੌਲੇਜ, ਗਿਆਨ ਜਿਹੜਾ ਡੀਪ ਸਾਡੇ ਕੋਲ ਰੂਹਾਨੀਅਤ ਦਾ ਖਜ਼ਾਨਾ, ਅਲਟੀਮੇਟ ਰਿਐਲਿਟੀ, ਰੂਹਾਨੀਅਤ ਤੇ ਧਰਮ ਕੀ ਹੁੰਦਾ, ਸੱਚਾਈ ਨੂੰ, ਪਰਮ ਸੱਚ ਨੂੰ ਸਮਝਣ ਦੇ ਲਈ ਇਹ ਹੈਲਪਫੁਲ ਹੁੰਦਾ ਹੈ। ਤੇ ਜੇਕਰ ਸਾਡੇ ਕੋਲ ਨੌਲੇਜ ਹੀ ਨਹੀਂ ਹੈਗੀ, ਸਾਡੇ ਕੋਲ ਭਾਸ਼ਾ ਹੀ ਨਹੀਂ, ਜਿਵੇਂ ਸਾਨੂੰ ਕਿਸੇ ਨੇ ਕਹਿ ਦਿੱਤਾ ਤੇ ਉਸ ਤਰੀਕੇ ਨਾਲ ਅਸੀਂ ਉਹਨੂੰ ਮੰਨੀ ਜਾਣਾ। ਤੇ ਇਸੇ ਕਰਕੇ ਧਰਮਾਂ ਦੇ ਨਾਂ ਤੇ ਲੜਾਈਆਂ ਬਹੁਤ ਹੁੰਦੀਆਂ, ਜਦੋਂ ਕਿ ਧਰਮ ਸਭ ਨੂੰ ਇਕੱਠਾ ਕਰਦਾ ਹੁੰਦਾ। ਕਾਰਨ ਇੱਕੋ ਹੀ ਹੈ ਵੀ ਅਸੀਂ ਆਪਣੀ ਮਾਤ ਭਾਸ਼ਾ ਦੇ ਇੰਨਾ ਜ਼ਿਆਦਾ ਕਮਜ਼ੋਰ ਹੋ ਗਏ ਹੈ, ਸਾਨੂੰ ਉਹ ਗੁਰੂਆਂ ਦੇ ਉਹ ਸਾਨੂੰ ਗੁਰਮੁਖੀ ਦੀ ਨੌਲੇਜ ਨਹੀਂ ਹੈਗੀ, ਤੇ ਜਿਸ ਕਰਕੇ ਅਸੀਂ ਕਹਿੰਦੇ ਪੜ੍ਹਾ ਕੇ ਪਾਠ ਕਰਾ ਕੇ ਸੈਟੀਸਫਾਈਡ ਹੋ ਜਾਂਦੇ ਹਾਂ। ਮੈਨੂੰ ਲੱਗਦਾ ਜਿਹੜੇ ਤੁਹਾਡੇ ਸਵਾਲ ਹੈ ਨਾ ਵੀ ਇਹ ਇੱਕ ਤਾਂ ਤੁਸੀਂ ਕਹਿੰਦੇ ਵੀ ਸਕੂਲਾਂ ਦੇ ਵਿੱਚ ਇਹ ਬਹੁਤ ਜ਼ਰੂਰੀ ਹੈ, ਬਹੁਤ ਵੱਡੀ ਜ਼ਿੰਮੇਵਾਰੀ ਬਣਦੀ ਹੈ, ਐਸੀਆਂ ਪਾਲਿਸੀਜ਼ ਬਣਨੀਆਂ ਚਾਹੀਦੀਆਂ ਹੈਗੀਆਂ ਜਿਸ ਦੇ ਨਾਲ ਸਾਡੇ ਨੌਜਵਾਨ ਤੇ ਸਾਡਾ ਜਿਹੜਾ ਨਾਗਰਿਕ ਹੈ ਉਹ ਭਾਸ਼ਾ ਦੇ ਨਾਲ ਜੁੜੇ। ਤੇ ਦੂਜੀ ਗੱਲ ਜਿਹੜਾ ਤੁਸੀਂ ਨਿਘਾਰ ਦੀ ਗੱਲ ਕੀਤੀ ਹੈ, ਨਿਘਾਰ ਦਾ ਕਾਰਨ ਤਾਂ ਇਹੀ ਹੈ ਵੀ ਕਿਉਂ ਅਸੀਂ ਆਪਣੀ ਫਸਟ ਲੈਂਗੁਏਜ ਮਾਤ ਭਾਸ਼ਾ ਜਿਹਦੇ ਵਿੱਚ ਸਾਡੀ ਵਿਵੇਕ ਨੇ ਡਿਵੈਲਪ ਹੋਣਾ ਸੀ, ਜਿਹਦੇ ਸਾਡੀ ਇੰਟੈਲੈਕਚੁਅਲ ਗਰੋਥ ਹੋਣੀ ਸੀ, ਜਿਹਦੇ ਵਿੱਚ ਅਸੀਂ ਬੜੀਆਂ ਗਹਿਰੀਆਂ ਗੱਲਾਂ ਸਮਝਣੀਆਂ ਸੀ, ਅਸੀਂ ਬੜੀਆਂ ਆਪਣੇ ਦਿਲ ਦੀਆਂ ਗਹਿਰਾਈਆਂ, ਇਮੋਸ਼ਨਸ ਨੂੰ ਪ੍ਰਗਟ ਕਰਨਾ ਸੀ। ਦੂਜੀ ਲੈਂਗੁਏਜ ਅਸੀਂ ਕਿੱਦਾਂ ਕਰ ਸਕਦੇ? ਤੇ ਦੂਜੀ ਲੈਂਗੁਏਜ ਨੂੰ ਸਮਝਣ ਦੇ ਲਈ ਵੀ ਜੇਕਰ ਬੰਦਾ ਆਪਣੀ ਮਾਤ ਭਾਸ਼ਾ ਦੇ ਵਿੱਚ, ਫਸਟ ਲੈਂਗੁਏਜ ਇੱਥੇ ਉਹਦੀ ਜਨਮ ਹੋਇਆ, ਜੇਕਰ ਉਸ ਦੇ ਉੱਤੇ ਮੁਹਾਰਤ ਅੱਛੀ ਹੈ, it means ਉਹਦਾ ਲੌਜੀਕਲ ਹੈ, ਮਲਟੀ ਡਾਇਮੈਂਸ਼ਨਲ ਉਹਦੇ ਕੋਲ ਸਮਝਣ ਦੀ ਸ਼ਕਤੀ ਹੈ, ਪਰਖਣ ਦੀ ਸ਼ਕਤੀ ਹੈਗੀ ਹੈ, ਤੇ ਤਾਂ ਹੀ ਉਹ ਦੂਜੀਆਂ ਲੈਂਗੁਏਜ ਨੂੰ ਕੋਈ ਸਮਝ ਸਕਦਾ ਹੈਗਾ। ਇਸ ਕਰਕੇ ਮਾਤ ਭਾਸ਼ਾ ਦੀ ਇੰਪੋਰਟੈਂਸ ਜਿਹੜੀ ਹੈ ਸਾਡੇ ਵਿਕਾਸ ਦੇ ਲਈ ਬਹੁਤ ਹੀ ਇੰਪੋਰਟੈਂਟ ਹੈ, ਪਿੱਲਰ ਦਾ ਕੰਮ ਕਰਦੀ ਹੈ। ਇਸ ਨੂੰ ਕਦੇ ਵੀ ਆਪਾਂ ਨੂੰ ਭੁੱਲਣਾ ਨਹੀਂ ਚਾਹੀਦਾ। ਤੇ ਮੈਂ ਫਿਰ ਵਧਾਈ ਦਿੰਦਾ ਹੈਗਾ ਵੀ ਇੱਥੋਂ ਦੇ ਬੁਲੰਦ ਜਿਹੜਾ ਪ੍ਰੈਸ ਕਲੱਬ ਚਮਕੌਰ ਸਾਹਿਬ ਹੈਗਾ ਵੀ ਉਹਨਾਂ ਵੱਲੋਂ ਕੀਤਾ ਹੋਇਆ ਉਪਰਾਲਾ, ਟੀਚਰ ਸਾਹਿਬਾਨਾਂ ਨੂੰ ਸਲੂਟ ਹੈ, ਅਲੱਗ-ਅਲੱਗ ਸਕੂਲਾਂ ਦੇ ਬੱਚੇ ਆਏ ਹੈ, ਸਾਰਿਆਂ ਨੂੰ ਸਲੂਟ ਹੈ, ਕਿਉਂਕਿ ਸਮਾਜ ਨੂੰ ਬਹੁਤ ਵੱਡੀ ਪ੍ਰੇਰਨਾ ਵੀ ਮਿਲ ਰਹੀ ਹੈ, ਉਤਸ਼ਾਹ ਵੀ ਮਿਲ ਰਿਹਾ ਹੈ ਤੇ ਸਾਡੇ ਬੱਚਿਆਂ ਨੂੰ ਬਹੁਤ ਵੱਡਾ ਇਸ ਦਾ ਪ੍ਰਭਾਵ ਵੀ ਮਿਲੇਗਾ ਜੀਵਨ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਹੈ ਕਿ ਅੱਜ ਦੇ ਦਿਵਸ ਤੇ ਬੱਚਿਆਂ ਨੂੰ ਸਟਰੋਂਗ ਬਣਾਉਣ ਦੇ ਲਈ, ਸਮਾਜ ਦੀ ਵੈਲਫੇਅਰ ਦੇ ਲਈ, ਤਾਂ ਕਿ ਸਮਾਜ ਤਰੱਕੀ ਕਰ ਸਕੇ, ਅਸੀਂ ਤਰੱਕੀ ਕਰ ਸਕੀਏ।
ਸ਼ੁਕਰੀਆ।
ਹੁਣ ਤੁਸੀਂ ਕਹਿਣਗੇ ਤਾਂ ਤਰੱਕੀ ਨਾਲ ਕੀ ਸੰਬੰਧ ਹੈ? ਜਦੋਂ ਆਪਾਂ ਗਹਿਰਾਈ ਨਾਲ ਵਿਚਾਰਦੇ ਹਾਂ ਨਾ, ਤਾਂ ਜਿਹੜੀ ਸਾਡੀ ਪਹਿਲੀ ਲੈਂਗੁਏਜ ਹੈ, ਮਾਤ ਭਾਸ਼ਾ ਹੈਗੀ ਹੈ, ਜਿਹੜੀਆਂ ਉਸ ਦੇ ਵਿੱਚ ਅਸੀਂ ਆਪਣੇ ਜਿੰਨੇ ਵੀ ਸਾਡੇ ਬਹੁਤ ਹੀ ਸਤਿਕਾਰਯੋਗ ਬਜ਼ੁਰਗ ਹੁੰਦੇ ਆ, ਟੀਚਰ ਹੁੰਦੇ ਆ, ਕਲਚਰ, ਉਹਦੇ ਵਿੱਚੋਂ ਜਿੰਨੀ ਅਸੀਂ ਗਹਿਰੀਆਂ ਗੱਲਾਂ ਨੂੰ ਅਸੀਂ ਲੈਂਗੁਏਜ ਜੇਕਰ ਜਾਣਦੇ ਹਾਂ ਤਾਂ ਹੀ ਸਮਝ ਸਕਾਂਗੇ। ਕੋਈ ਗਹਿਰੀ ਗੱਲ ਕਰਨੀ ਹੋਵੇ ਤਾਂ ਵੀ ਸਾਨੂੰ ਬਹੁਤ ਮਤਲਬ ਲੈਂਗੁਏਜ ਜਿਹੜੀ ਹੈਗੀ ਹੈ ਮਾਤ ਭਾਸ਼ਾ ਦੀ, ਉਸ ਵੇਲੇ ਬਹੁਤ ਲੋੜ ਹੁੰਦੀ ਹੈ। ਅਦਰਵਾਈਜ਼ ਅਸੀਂ ਉਹ ਗੱਲਾਂ ਨਹੀਂ ਕਰ ਸਕਦੇ ਜਿਹੜੀਆਂ ਕਿ ਸਾਡੇ ਅੰਦਰੋਂ ਦਿਲੋਂ ਅਸੀਂ ਆਪਣਾ ਐਕਸਪੀਰੀਅੰਸ ਸ਼ੇਅਰ ਕਰਨੇ ਚਾਹੁੰਦੇ ਹਾਂ। ਤੇ ਪੰਜਾਬੀ ਭਾਸ਼ਾ ਦਾ ਜਿਹੜਾ ਪ੍ਰਚਾਰ ਤੇ ਪ੍ਰਸਾਰ ਕਰਨ ਦਾ ਅੱਜ ਦਾ ਜਿਹੜਾ ਮਿਸ਼ਨ ਤੇ ਗੁਰਮੁਖੀ ਚੇਤਨਾ ਜਿਹੜਾ ਸਾਈਕਲ ਮਾਰਚ ਹੈਗਾ, ਅੱਜ ਪ੍ਰੈਸ ਕਲੱਬ ਚਮਕੌਰ ਸਾਹਿਬ ਵੱਲੋਂ ਇਹ ਉਲੀਕਿਆ ਗਿਆ। ਮੈਂ ਇਸ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਸਾਰਿਆਂ ਨੂੰ। ਸਾਨੂੰ ਜਿਹੜਾ ਮੌਕਾ ਮਿਲਿਆ ਤੇ ਅਲੱਗ-ਅਲੱਗ ਸਕੂਲਾਂ ਤੋਂ ਟੀਚਰ ਸਾਹਿਬਾਨ ਤੇ ਸਾਡੇ ਬੱਚੇ ਤੇ ਇਲਾਕਾ ਨਿਵਾਸੀ ਸਾਰੇ, ਇੱਥੇ ਪ੍ਰਸ਼ਾਸਨ ਦੇ ਸਾਡੇ ਮੈਂਬਰ ਕਾਫੀ ਖੜੇ ਹੈਗੇ ਆ। ਇਹ ਸਮਾਜ ਨੂੰ ਬਹੁਤ ਵੱਡੀ ਪ੍ਰੇਰਨਾ ਹੈ ਤੇ ਮੈਂ ਬਸ ਇਹੀ ਬੇਨਤੀ ਕਰਨੀ ਚਾਹੁੰਦਾ ਕਿ ਇਸ ਗੱਲ ਦੀ ਇੰਪੋਰਟੈਂਸ ਦਾ ਅਹਿਸਾਸ ਸਾਨੂੰ ਕਰ ਲੈਣਾ ਚਾਹੀਦਾ। ਜਦੋਂ ਸਾਨੂੰ ਅਹਿਸਾਸ ਹੋ ਗਿਆ ਤੇ ਫਿਰ ਅਸੀਂ ਆਟੋਮੈਟਿਕਲੀ ਇਸ ਵੱਲ ਧਿਆਨ ਦੇਵਾਂਗੇ ਕਿ ਵਾਕਈ ਹੀ ਇਹ ਸਾਨੂੰ ਜ਼ਿੰਦਗੀ 'ਚ ਚੱਜ ਸਿਖਾਊਗੀ। ਹੁਣ ਜੇਕਰ ਸਾਨੂੰ ਚੱਜ ਤੇ ਅਚਾਰ ਸਿੱਖ ਲਿਆ ਅਸੀਂ, ਤੇ ਗੁਰਬਾਣੀ ਕਹਿੰਦੀ ਹੈ ਕਿ ਗੁਰ ਮਿਲ ਚੱਜ ਅਚਾਰ ਸਿੱਖ, ਤੁਧ ਕਦੇ ਨਾ ਲੱਗੈ ਦੁੱਖ। ਜੇ ਹੁਣ ਕਈ ਵਾਰ ਚੱਜ ਦਾ ਵੀ ਨਾ ਪਤਾ ਲੱਗੇ ਵੀ ਚੱਜ ਹੁੰਦਾ ਕੀ ਹੈ, ਜੋ ਅੱਜ ਆਪਾਂ ਗੱਲ ਕਰਦੇ ਹਾਂ, ਲੈਂਗੁਏਜ ਜਿਹੜੀ ਹੁੰਦੀ ਹੈ ਨਾ, ਅਦਰ ਲੈਂਗੁਏਜ ਜਿਵੇਂ ਆਪਾਂ ਗੱਲ ਕਰਦੇ ਹਾਂ ਵੀ ਇਹਨੂੰ ਇੰਨੀਆਂ ਲੈਂਗੁਏਜ ਆਉਂਦੀਆਂ, ਜੇ ਸਿੰਪਲ ਆਪਾਂ ਲੈਂਗੁਏਜ ਦੀ ਗੱਲ ਕਰਦੇ ਹਾਂ, ਲੈਂਗੁਏਜ ਕੋਈ ਇਹਦਾ ਵਿਕਾਸ ਦੇ ਨਾਲ ਸੰਬੰਧ ਨਹੀਂ, ਸਾਡੇ ਜਿਹੜੀ ਇੰਟੈਲੈਕਚੁਅਲ ਗਰੋਥ ਜਿਹਨੂੰ ਅਸੀਂ ਕਹਿੰਦੇ ਹਾਂ, ਮਾਨਸਿਕ ਗਰੋਥ, ਉਹਦੇ ਨਾਲ ਨਹੀਂ ਕੋਈ ਸੰਬੰਧ ਹੁੰਦਾ। ਇਹ ਤਾਂ ਇੱਕ ਸੁਨੇਹਾ ਦੇਣ ਵਾਸਤੇ ਹੁੰਦੀ ਹੈ, ਆਪਣੇ ਵਿਚਾਰਾਂ ਦਾ ਆਦਾਨ ਪ੍ਰਦਾਨ ਕਰਨ ਵਾਸਤੇ ਹੁੰਦੀ ਹੈ। ਪਰ ਜੋ ਨੌਲੇਜ ਲੈਣੀ ਹੈ, ਜੋ ਸਿੱਖਿਆ ਲੈਣੀ ਹੈ, ਜੋ ਪਰਮ ਸੱਚ ਨੂੰ, ਸੱਚਾਈ ਨੂੰ ਸਮਝਣਾ ਹੈ, ਉਹਦੇ ਲਈ ਆਪਣੀ ਮਾਤ ਭਾਸ਼ਾ ਤੋਂ ਬਿਨਾਂ ਸਮਝਣਾ ਸੌਖਾ ਨਹੀਂ ਹੈਗਾ, ਮੁਮਕਿਨ ਨਹੀਂ ਹੈਗਾ। ਗੁਰੂਆਂ, ਪੀਰਾਂ, ਫਕੀਰਾਂ ਦੀ ਇਹ ਲਿਖਤਾਂ ਜੇ ਅਸੀਂ ਪੜ੍ਹਾ ਕੇ ਕਹਿ ਲਈਏ ਵੀ ਅਸੀਂ ਗੁਰੂਆਂ ਦੇ ਸੁਪਨੇ ਦਾ ਸਮਾਜ ਸਿੱਖ ਲਾਂਗੇ, ਸਿਰਜ ਲਾਂਗੇ, ਜਾਂ ਅਸੀਂ ਆਪਣੇ ਆਪ ਨੂੰ ਉਸ ਤਰ੍ਹਾਂ ਦੀ ਸੋਚ ਜਿਹਨੂੰ ਕਿ ਕੋਈ ਵੀ ਪਰੇਸ਼ਾਨ ਨਹੀਂ ਕਰ ਸਕਿਆ, ਭਾਵੇਂ ਬਾਬਰ ਦੀਆਂ ਜੇਲ੍ਹਾਂ 'ਚ ਚਲੇ ਗਏ ਤੇ ਭਾਵੇਂ ਤੱਤੀਆਂ ਤਵੀਆਂ ਤੇ ਬਹਿ ਗਏ ਤੇ ਭਾਵੇਂ ਉਹਨਾਂ ਨੇ ਚਾਂਦਨੀ ਚੌਂਕ ਦੇ ਵਿੱਚ ਕੁਰਬਾਨ ਹੋਣਾ ਪੈ ਗਿਆ ਤੇ ਭਾਵੇਂ ਸਰਬੰਸ ਲਗਾਉਣੇ ਪੈ ਗਏ, ਇਹ ਸਾਰਾ ਕੁਝ ਜੋ ਇੰਨੀ ਸਟਰੈਂਥ ਮਿਲੀ ਹੈ, ਉਹ ਸਟਰੈਂਥ ਮਿਲੀ ਹੈ ਕਿ ਉਹਨਾਂ ਨੇ ਰਿਐਲਿਟੀ ਨੂੰ ਬੜੀਆਂ ਗਹਿਰੀਆਂ ਗੱਲਾਂ ਜਿਹੜੀਆਂ ਸੀ ਕੁਦਰਤ ਦੀਆਂ, ਗੁਰੂ ਨਾਨਕ ਪਾਤਸ਼ਾਹ ਨੇ ਸਮਝੀਆਂ ਕਾਦਰ ਦੀਆਂ, ਤੇ ਉਹਨਾਂ ਵੱਲੋਂ ਹੀ ਸਾਰੇ ਅੱਗੇ ਗੁਰੂ ਸਾਹਿਬਾਨਾਂ ਨੇ ਸਮਝੀਆਂ। ਸਮਝਦੇ ਤਾਂ ਹੁੰਦੇ ਆ ਜੇਕਰ ਭਾਸ਼ਾ ਆਉਂਦੀ ਹੋਵੇ। ਇਸ ਕਰਕੇ ਭਾਸ਼ਾ ਦੀ ਬਹੁਤ ਵੱਡੀ ਸਾਡੇ ਜੀਵਨ ਦੇ ਵਿਕਾਸ ਦੇ ਵਿੱਚ ਬਹੁਤ ਵੱਡੀ ਇੰਪੋਰਟੈਂਸ ਹੈ, ਆਪਸੀ ਮਿਲਵਰਤਨ ਦੇ ਵਿੱਚ ਬਹੁਤ ਵੱਡੀ। ਸਾਨੂੰ ਇਹ ਬਹੁਤ ਹੀ ਜਿਹਨੂੰ ਅਸੀਂ ਦਲੀਲ ਭਰਪੂਰ ਚਰਚਾ ਕਰਨ ਦੀ ਇੱਕ ਬਹੁਤ ਵੱਡੀ ਸਾਡੇ ਕੋਲ ਕਲਾ ਨੂੰ ਜਨਮ ਦਿੰਦੀ ਹੈ ਦਲੀਲ ਭਰਪੂਰ ਚਰਚਾ ਕਰਨ ਦੀ। ਇਸ ਕਰਕੇ ਇਹਦੀ ਇੰਪੋਰਟੈਂਸ ਬਹੁਤ ਹੈ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ ਸਾਰਿਆਂ ਦਾ। ਪਰਮਾਤਮਾ ਸ਼ਕਤੀਆਂ ਬਖਸ਼ੇ, ਤੰਦਰੁਸਤੀਆਂ ਬਖਸ਼ੇ, ਜਿੱਥੇ ਸਾਡੇ ਜੀਵਨ ਨੂੰ, ਵਿਅਕਤੀਗਤ ਜੀਵਨ ਨੂੰ ਤੇ ਨਸ਼ਿਆਂ ਦੀ ਵੀ ਇਸ ਤਰ੍ਹਾਂ ਹੀ ਹੈ, ਜਦੋਂ ਅਸੀਂ ਇੱਧਰ ਲੱਗਾਂਗੇ ਵਿਕਾਸ ਵੱਲ ਤਾਂ ਨੈਚੁਰਲੀ ਸਾਡਾ ਧਿਆਨ, ਨਸ਼ਾ ਤਾਂ ਇੱਕੋ ਤਰ੍ਹਾਂ ਦਾ ਹੁੰਦਾ, ਇਹ ਤੇ ਰਸ ਸਰੀਰ ਕੇ ਜਾਂ ਇੰਨੇ ਨਸ਼ੇ ਸਰੀਰ ਦੇ ਹੈ, ਜੇਕਰ ਸਾਡਾ ਵਿਕਾਸ ਵੱਲ ਅਸੀਂ ਚਲੇ ਗਏ, ਸਮਾਜ ਵੱਲ ਚਲੇ ਗਏ, ਤੇ ਫਿਰ ਮੈਨੂੰ ਲੱਗਦਾ ਦੂਜੀਆਂ ਚੀਜ਼ਾਂ ਆਪਣੇ ਆਪ ਹੀ ਮਾਈਨਸ ਹੁੰਦੀਆਂ ਚਲੇ ਜਾਂਦੀਆਂ। ਇੰਟੈਲੈਕਚੁਅਲ ਗਰੋਥ ਦੇ ਵਿੱਚ ਕਈ ਬਹੁਤ ਜਗ੍ਹਾ ਤੇ ਇਨਸਾਨ ਫੀਲ ਕਰ ਜਾਂਦਾ ਕਿ ਲੈਕ ਆਫ ਨੌਲੇਜ, ਜਿਹੜੀ ਕਮਜ਼ੋਰੀ, ਜਾਣਕਾਰੀ ਦੀ ਘਾਟ ਹੋਣ ਕਰਕੇ ਬੰਦਾ ਆਪਣੀ ਜ਼ਿੰਦਗੀ 'ਚ ਕੰਮ ਕਰਨ ਤੋਂ ਝਿਜਕਦਾ ਰਹਿੰਦਾ। ਪਰ ਜਦੋਂ ਜਾਣਕਾਰੀ ਸਟਰੋਂਗ ਹੁੰਦੀ ਹੈ ਸਾਡੇ ਕੋਲ, ਫਿਰ ਰੁਕਾਵਟਾਂ ਵੀ ਸਾਡੇ ਰਸਤੇ ਨਹੀਂ ਰੋਕ ਸਕਦੀਆਂ ਕੋਈ ਵੀ। ਫਿਰ ਬੰਦਾ ਹਾਰ ਵੀ ਨਹੀਂ ਮੰਨਦਾ। ਜਿਹੜਾ ਬੰਦਾ ਹਾਰ ਨਹੀਂ ਮੰਨਦਾ, ਕਦੇ ਹਾਰਦਾ ਵੀ ਨਹੀਂ ਹੁੰਦਾ। ਤੇ ਇਸ ਕਰਕੇ ਫਿਰ ਸਮਾਂ ਬਰਬਾਦ ਵੀ ਨਹੀਂ ਕਰਦਾ। ਜੇ ਸਮਾਂ ਨਾ ਬਰਬਾਦ ਕਰੇ, ਫਿਰ ਜ਼ਿੰਦਗੀ ਕਦੇ ਬਰਬਾਦ ਵੀ ਨਹੀਂ ਹੁੰਦੀ। ਇਹ ਬਹੁਤ ਜ਼ਰੂਰੀ ਹੈ, ਸਾਨੂੰ ਪਤਾ ਹੋਣਾ ਚਾਹੀਦਾ ਵੀ ਸੁਸਤੀ ਖੁਸ਼ਹਾਲੀ ਦੀ ਦੁਸ਼ਮਣ ਹੈ। ਪਰ ਜਿਵੇਂ ਜਿਵੇਂ ਅਸੀਂ ਆਪਣੀ ਭਾਸ਼ਾ ਦੇ ਨਾਲ ਜੁੜਾਂਗੇ, ਸਾਡੇ ਅੰਦਰ ਇਹ ਗੁਣ ਆਉਣਗੇ ਕਿ ਗੁਰੂਆਂ ਨੇ ਡੈਮੋ ਦੇ ਦੇ ਕੇ ਸਾਨੂੰ ਸਮਝਾਇਆ, ਸਮਾਜ ਨੂੰ ਸਟਰੋਂਗ ਬਣਾਇਆ। ਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੁਸੀਂ ਐਡਾ ਵੱਡਾ ਉਪਰਾਲਾ ਕਰ ਰਹੇ ਹੋ। ਮੈਂ ਫਿਰ ਵਧਾਈ ਦਿੰਦਾ ਸਾਰਿਆਂ ਨੂੰ, ਸਾਰੇ ਤੁਸੀਂ ਵਧਾਈ ਦੇ ਪਾਤਰ ਹੋ। ਇਹ ਆਪਣੇ ਜੀਵਨ ਨੂੰ ਤੇ ਸਮਾਜ ਨੂੰ ਖੁਸ਼ਹਾਲ ਬਣਾਉਣ 'ਚ ਬਹੁਤ ਵੱਡਾ ਯੋਗਦਾਨ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।